ਸਰਾਸਰ ਜ਼ਾਸਤੀ ਔਰ ਧੱਕਾ ਹੈ ਅ, ਜਿਸ ਪ੍ਰਕਾਰ ਸੈਂਟਰ ਗਵਰਨਮੈਂਟ ਦਾ ਰਵੱਈਆ ਹੈ ਔਰ ਇਹ ਹਮੇਸ਼ਾ ਹੀ ਹੁੰਦਾ ਹੈ। ਇਸੇ ਕਰਕੇ ਆ ਜਿਹੜਾ ਸਰਬ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਆਪਾਂ ਸਾਰੇ ਜਾਣੇ ਕੱਲ ਨੂੰ ਅਗਰ ਜ਼ਰੂਰਤ ਪੈਂਦੀ ਹੈ ਤਾਂ ਪ੍ਰਾਈਮ ਮਿਨਿਸਟਰ ਨੂੰ ਤੇ ਜਾ ਕੇ ਦੇਸ਼ ਦੇ ਹੋਮ ਮਿਨਿਸਟਰ ਨੂੰ ਮਿਲਣਾ ਚਾਹੀਦਾ ਹੈ। ਉਸ ਤੋਂ ਬਾਅਦ ਸਪੈਸ਼ਲ ਸੈਸ਼ਨ ਵੀ ਹੋਇਆ। ਲੇਕਿਨ ਮੈਨੂੰ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਪ੍ਰਕਿਰਿਆ ਅਸੀਂ ਅਡਾਪਟ ਕਰ ਰਹੇ ਹਾਂ, ਇਹ ਜ਼ਰੂਰੀ ਹੈਗੀਆਂ, ਚੰਗੀ ਗੱਲ ਹੈ, ਲੇਕਿਨ ਨਾਲ ਨਾਲ ਸਾਨੂੰ ਤਮਾਮ ਜਿਹੜੀਆਂ ਟੈਕਨੀਕਲ ਸਾਡੀਆਂ ਚੀਜ਼ਾਂ, ਉਹਨਾਂ ਨੂੰ ਅਡਾਪਟ ਕਰਨਾ ਚਾਹੀਦਾ ਹੈ। ਜਦੋਂ ਉਹ ਹਾਈ ਕੋਰਟ 'ਚ ਚਲੇ ਗਏ ਸੀਗੇ ਔਰ ਸਾਡੇ ਵਾਲੇ ਐਵੇਂ ਹੀ ਇੱਥੇ ਥੱਲੇ ਰੌਲਾ ਪਾਈ ਜਾਂਦੇ, ਮੈਂ ਪਾਣੀ ਜਾਣ ਨਹੀਂ ਦੇਣਾ, ਇਦਾਂ ਕਰ ਦਿਆਂਗੇ, ਨੱਕੇ ਮੋੜਨੇ ਆਉਂਦੇ ਐ, ਲੜਾਈ ਲੜਨੀ ਆਉਂਦੀ ਹੈ। ਚੰਗਾ ਨਹੀਂ ਸੀ ਤੁਸੀਂ ਅਗਰ ਸੁਪਰੀਮ ਕੋਰਟ ਦਾ ਰੁਖ ਕਰਦੇ? ਹੁਣ ਜਿਸ ਪ੍ਰਕਾਰ ਨੂੰ ਤੁਸੀਂ ਅਸੀਂ ਜੋ ਮਰਜ਼ੀ ਕਹੀ ਜਾਈਏ, ਜੇ ਕੋਈ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਜਾਂ ਹਾਈ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਹੈ, ਫਿਰ ਅਸੀਂ ਕੀ ਕਰਾਂਗੇ? ਸਾਨੂੰ ਤਮਾਮ ਟੈਕਨੀਕਲ ਜਿਹੜੀਆਂ ਸਾਡੇ ਤਰੀਕੇ ਨੇ, ਸਾਡਾ ਜਿਹੜਾ ਹੱਕ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਉਹਦਾ ਇਸਤੇਮਾਲ ਜ਼ਰੂਰ ਕਰ ਲੈਣਾ ਚਾਹੀਦਾ। ਹੁਣ ਮੈਂ ਸੁਣਿਆ ਕਿ ਮਿਨਿਸਟਰ ਉੱਥੇ ਧਰਨੇ ਤੇ ਬੈਠ ਗਏ ਨੇ। ਹੁਣ ਅਗਰ ਮਿਨਿਸਟਰ ਹੀ ਧਰਨੇ ਤੇ ਬੈਠ ਜਾਏਗਾ, I don't know ਇਹ ਕਿਸ ਪ੍ਰਕਾਰ ਦਾ ਅ, ਕਿੱਦਾਂ ਕੰਮ ਚੱਲ ਰਿਹਾ। You have to command. Government ਨੇ ਕਮਾਂਡ ਦੇਣੀ ਹੈ, ਨਾਟ ਕਿ ਐਜ਼ੀਟੇਸ਼ਨ ਕਰਨਾ ਹੈ। ਐਜ਼ੀਟੇਸ਼ਨ ਜਿਹੜੇ ਵਿਦਆਊਟ ਗਵਰਨਮੈਂਟ ਲੋਕ ਹੈ, ਉਹਨਾਂ ਨੇ ਕਰਨਾ ਹੁੰਦਾ ਹੈ। ਸੋ ਮੇਰੀ ਇਹ ਬੇਨਤੀ ਹੈ, ਰਾਦਰ ਦੈਨ ਐਵੇਂ ਫੋਕੀਆਂ ਫੜਾਂ ਮਸ਼ਹੂਰੀਆਂ ਔਰ ਸਾਨੂੰ ਉੱਥੇ ਜਿਹੜਾ ਇੱਕ ਦਿਨ ਦਾ ਸੈਸ਼ਨ ਹੋਇਆ, ਉਹ ਸਾਨੂੰ ਹੀ ਨਿੰਦੀ ਗਏ, ਜਦ ਕਿ ਇਹ ਚਾਹੀਦਾ ਸੀ। ਬੜਾ ਬਹੁਤ ਸੁਖਾਵੇਂ ਢੰਗ ਦੇ ਦੇ ਵਿੱਚ ਗੱਲਬਾਤ ਹੋ ਰਹੀ ਸੀ। ਆਪੋਜੀਸ਼ਨ ਲੀਡਰ ਨੇ ਸਾਡੇ ਨੇ ਖੜਾ ਹੋ ਕੇ ਕਹਿਤਾ ਸੀ ਕਿ ਬੇਸ਼ੱਕ ਬਹੁਤ ਸਾਰੇ ਮਤਭੇਦ ਨੇ, ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੇ ਪਾਣੀਆਂ ਨਾਲ ਔਰ ਸਰਕਾਰ ਦੇ ਨਾਲ ਇਸ ਇਸ਼ੂ ਤੇ ਖੜੇ ਹਾਂ। ਲੇਕਿਨ ਤੁਸੀਂ ਉਹਦਾ ਫਾਇਦਾ ਲੈਣ ਦੀ ਬਜਾਏ ਉੱਥੇ ਮੇਨੋ ਮੇਨੀ, ਤਾਨੋ ਤਾਨੀ, ਇਸ ਤਰ੍ਹਾਂ ਦਾ ਰਵੱਈਆ ਕੀਤਾ ਗਿਆ। ਫਿਰ ਫਿਰ ਮੀਟਿੰਗ ਬੁਲਾਉਣ ਦੀ ਲੋੜ ਹੀ ਨਹੀਂ ਸੀ ਕੋਈ। ਸੋ ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਕਿਰਪਾ ਕਰਕੇ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰੋ ਔਰ ਕਮਾਂਡ ਦਿਓ, ਰਾਦਰ then ਮੈਂ ਨੰਗਲ ਡੈਮ ਤੇ ਜਾਣਾ ਹੈ ਜਾਂ ਕਿਤੇ ਜਾਣਾ ਹੈ।
ਵੜਿੰਗ ਸਾਹਿਬ,
ਤੁਹਾਡੇ ਕੋਲ ਸਾਰੀ ਪੁਲਿਸ ਫੋਰਸ ਤੁਹਾਡੇ ਕੋਲੇ ਹੈ, ਸਾਰੇ ਆਫੀਸਰ ਸਾਹਿਬਾਨ ਤੁਹਾਡੇ ਕੋਲੇ ਨੇ। ਮੈਂ ਉੱਥੇ ਜਾ ਕੇ ਕੀ ਕਰਨਾ ਹੈ? ਮੈਂ ਕੋਈ ਪਾਣੀ ਤਾਂ ਛੱਡਣ ਨਹੀਂ ਜਾਣਾ। ਉਹ ਤਾਂ ਤੁਹਾਡੀ ਕਮਾਂਡ ਹੋਣੀ ਚਾਹੀਦੀ ਹੈ। Government should give the command.
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਪੋਲੀਟੀਕਲ ਸਕੋਰ ਸੈੱਟ ਕਰਨ ਦੀ ਜ਼ਿਆਦਾ ਕੋਸ਼ਿਸ਼ ਕੀਤੀ ਜਾ
ਪੋਲੀਟੀਕਲ ਸਕੋਰ ਨਹੀਂ, ਬੇਸਿਕਲੀ ਆਦਤ ਪਈ ਵੀ ਹੈ ਨਾ ਉਹੀ ਮਸ਼ਹੂਰੀਆਂ, ਗੱਲਾਂ ਬਾਤਾਂ, ਵੀਡੀਓਜ਼, ਪਾਣੀ ਬੰਦ ਕਰਨਾ ਹੈ, ਕਰਾਉਣਾ ਹੈ, ਉੱਥੇ ਰਹਿਣਾ, ਖੜੇ ਰਹਿਣਾ ਹੈ। ਜੇ ਅਲਟੀਮੇਟਲੀ ਮਿਨਿਸਟਰ ਜਾਂ ਮੁੱਖ ਮੰਤਰੀ ਕਿੱਥੇ ਕਿੱਥੇ ਜਾਣਗੇ? ਇਹ ਸਾਰੀ ਐਡਮਿਨਿਸਟ੍ਰੇਸ਼ਨ ਤੁਹਾਡੇ ਕੋਲੇ ਹੈ। ਆਪਦੀ ਐਡਮਿਨਿਸਟ੍ਰੇਸ਼ਨ ਨੂੰ ਲਾਓ ਔਰ ਉਹਨਾਂ ਦੇ ਰਾਹੀਂ ਤੁਸੀਂ ਕੰਮ ਕਰਾਓ। You sit in your office ਔਰ you command ਕਿ ਆ ਲੋਕ ਸੁਪਰੀਮ ਕੋਰਟ ਜਾਓ, ਆ ਐਡਵੋਕੇਟਸ ਕਰੋ, ਹੋਰ ਕੁਝ ਜਿਹੜੇ ਸੀਨੀਅਰ ਲੋਕ ਨੇ ਪੁਰਾਣੇ, ਉਹਨਾਂ ਨਾਲ ਗੱਲਬਾਤ ਕਰੋ ਵੀ ਇਹਦੀ ਲੜਾਈ ਅਸੀਂ ਕਿੱਦਾਂ ਲੜਨੀ ਹੈ। ਐਦਾਂ ਧਰਨੇ ਤੇ ਬੈਠ ਕੇ ਕਿਵੇਂ ਰਿਜ਼ੋਲਵ ਕਰੋਗੇ ਇਸ਼ੂ?
ਵੜਿੰਗ ਸਾਹਿਬ, ਇਸ ਤੋਂ ਪਹਿਲਾਂ ਜਿਹੜਾ ਇਹ ਐਕਟ ਕੀਤਾ ਗਿਆ, ਹੁਣ ਇਹਦਾ ਅਸਰ ਤੁਹਾਨੂੰ ਲੱਗਦਾ ਨਹੀਂ ਕਿ ਕੋਰਟ ਕੇਸਾਂ ਤੇ ਪਏਗਾ? ਕੋਰਟ ਤਾਂ ਪਹਿਲੇ ਕਹਿ ਚੁੱਕੀ ਹੈ ਬੀਬੀਐਮਬੀ ਦੇ ਕੰਮਾਂ ਦੇ ਵਿੱਚ ਨਹੀਂ ਇੰਟਰਫੇਰੈਂਸ ਕਰਨਾ।
ਦੇਖੋ ਜੀ, ਇਹ ਪਹਿਲੇ ਦਿਨ ਤੋਂ ਗੱਲ ਹੈ ਕਿ ਬੀਜੇਪੀ ਅਲਟੀਮੇਟਲੀ ਹਰ ਚੀਜ਼ ਨੂੰ ਜਿਹੜਾ ਪੁਰਾਣਾ ਪ੍ਰੀਵੀਅਸ ਰਿਕਾਰਡ ਹੈ, ਉਹ ਵਾਇਆ ਥਰੂ ਫਿਰ ਇੱਧਰ ਨੂੰ ਚੱਲ ਪੈਂਦੇ। ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਸਟੇਟ ਵਿਰੋਧ ਕਰਨਗੇ, ਲੋਕ ਵਿਰੋਧ ਕਰਨਗੇ, ਉਹ ਫਿਰ ਵਾਇਆ ਤਰੀਕੇ ਨਾਲ ਦਾ ਪੇਚ ਖੇਡਦੇ ਖੇਡਦੇ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਰੁਖ ਕਰ ਲੈਂਦੇ ਨੇ। ਸੋ ਮੇਰੀ ਇਹ ਬੇਨਤੀ ਹੈ, ਇਹ ਲੜਾਈ ਜਿਹੜੀ ਲੜਨੀ ਹੈ, ਇਹ ਕੇਵਲ ਇੱਕ ਇੱਕ ਹਥਿਆਰ ਨਾਲ ਨਹੀਂ ਲੜੀ ਜਾਣੀ ਕਿ ਇਕੱਲਾ ਰੌਲਾ ਰੱਪਾ ਪਾ ਕੇ ਤੇ ਅਸੀਂ ਬੀਬੀਐਮ ਤੇ ਉੱਥੇ ਜਾ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਥੇ ਨੰਗਲ ਜਾ ਕੇ ਬਹਿ ਜਾਈਏ। ਇਹ ਲੜੀ ਜਾਣੀ ਹੈ ਕਿ ਤਮਾਮ ਅਸੀਂ ਆਪਦੇ ਚੰਗੇ ਜਿਹੜੇ ਸਲਾਹਕਾਰ, ਲਾਇਰਸ, ਚੰਗੇ ਆਫੀਸਰਸ ਨੂੰ ਨਿਯੁਕਤ ਕਰੀਏ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਚੰਗੇ ਤਰੀਕੇ ਨਾਲ ਸਾਡਾ ਪੱਖ ਰੱਖਿਆ ਜਾਵੇ। ਕਿਤੇ ਨਾ ਕਿਤੇ ਅਸੀਂ ਰੌਲਾ ਜ਼ਿਆਦਾ ਪਾਉਣੇ ਹੈ, ਕੇਵਲ ਰੌਲਾ ਪਾਉਣੇ ਹੈ, ਟੈਕਨੀਕਲ ਜਿਹੜੀਆਂ ਚੀਜ਼ਾਂ ਉਹ ਅਸੀਂ ਅਡਾਪਟ ਨਹੀਂ ਕਰਦੇ।
ਕਾਨੂੰਨੀ ਤੌਰ ਤੇ ਤੁਹਾਨੂੰ ਲੱਗਦਾ ਵੜਿੰਗ ਸਾਹਿਬ ਕਿ ਕੱਲ ਮਜ਼ਬੂਤੀ ਨਾਲ ਪੰਜਾਬ ਦਾ ਕੇਸ ਹਾਈ ਕੋਰਟ ਦੇ ਵਿੱਚ ਨਹੀਂ ਰੱਖਿਆ ਜਾ ਸਕਿਆ, ਕਿਉਂਕਿ ਹੱਕ ਹੋਣ ਦੇ ਬਾਵਜੂਦ, ਪੰਜਾਬ ਤੇ ਪਾਣੀਆਂ ਦੇ ਹੱਕ ਹੋਣ ਦੇ ਬਾਵਜੂਦ ਪੰਜਾਬ ਦੇ ਹੱਕ ਦੇ ਵਿੱਚ ਉਸ ਤਰੀਕੇ ਦਾ ਫੈਸਲਾ ਨਹੀਂ ਆ ਸਕਦਾ?
ਦੇਖੋ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਦਾਂ ਰੱਖਿਆ ਜਾਂ ਕੀ ਗੱਲਬਾਤ ਕੀਤੀ, ਕਿਉਂਕਿ ਇਸ ਬਾਰੇ ਕਿਸੇ ਨੇ ਸਲਾਹ ਤਾਂ ਕੀਤੀ ਨਹੀਂ। ਜਿਹੜੀ ਆਲ ਪਾਰਟੀ ਮੀਟਿੰਗ ਸੀ, ਉਹਦੇ ਵਿੱਚ ਗੱਲਬਾਤ ਕੀਤੀ। ਸਾਨੂੰ ਕਿਹੜਾ ਡਰਾਫਟ ਦਿਖਾਇਆ ਗਿਆ ਕਿ ਅਸੀਂ ਆਹ ਡਰਾਫਟ ਲੈ ਕੇ ਹੁਣ ਅਸੀਂ ਹਾਈ ਕੋਰਟ ਦੇ ਰੁਖ ਕਰਾਂਗੇ? ਕਿਸੇ ਤਰੀਕੇ ਦਾ ਕੋਈ ਡਰਾਫਟ ਤਾਂ ਬਣਾਇਆ ਨਹੀਂ। ਆਲ ਪਾਰਟੀ ਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਇਕੱਲੀ ਸਾਥੋਂ ਸਹਿਮਤੀ ਲੈ ਲਓ ਵੀ ਅਸੀਂ ਤੁਹਾਡੇ ਨਾਲ ਹੈ। ਸਹਿਮਤੀ ਕਾਹਦੇ ਤੇ ਲਈ ਤੁਸੀਂ? ਵਰਬਲੀ, ਮੂੰਹ ਜ਼ੁਬਾਨੀ ਤੁਸੀਂ ਲੋਕਾਂ ਨੂੰ ਇਹ ਦੱਸਤਾ ਵੀ ਅਸੀਂ ਸਾਰਿਆਂ ਨੂੰ ਆਲ ਪਾਰਟੀ ਮੀਟਿੰਗ ਬੁਲਾਈ, ਆਲ ਪਾਰਟੀ ਮੀਟਿੰਗ ਸਾਨੂੰ ਉਹਨਾਂ ਨੇ ਗੱਲਬਾਤ, ਤੁਸੀਂ ਉਹਦਾ ਫਾਇਦਾ ਕੀ ਲਿਆ? ਕੁਝ ਜਿਹੜਾ ਡਰਾਫਟ ਤੁਸੀਂ ਲੈ ਕੇ ਜਾਣਾ ਸੀ ਜਾਂ ਜਿਸ ਪ੍ਰਕਾਰ ਨਾਲ ਕੇਸ ਦਾਇਰ ਕਰਨਾ ਸੀ ਜਾਂ ਲੜਨਾ ਸੀ, ਤੁਸੀਂ ਸਾਡੇ ਨਾਲ ਇਹ ਵੀ ਸਲਾਹ ਕਰਦੇ ਵੀ ਵਕੀਲ ਕੌਣ ਕਰੀਏ, ਕਿਸ ਪ੍ਰਕਾਰ ਦੀ ਲੜਾਈ ਲੜਨੀ ਚਾਹੀਦੀ ਹੈ, ਕਿਹੜੇ ਬੈਸਟ ਮਾਹਿਰ ਐਡਵੋਕੇਟਸ ਹੈਗੇ ਨੇ, ਕੀ ਬੈਸਟ ਰੈਮਡੀ ਹੈਗੀ ਹੈ। ਹੋ ਗਈ ਉਹ ਛੱਡਤੀ। ਵਿਧਾਨ ਸਭਾ 'ਚ ਤੁਸੀਂ ਪੂਰਾ ਡਰਾਮਾ ਕਰਤਾ ਕਿ ਪਾਣੀ ਰੋਕ ਲਿਆ, ਫੜ ਲਿਆ, ਜਾਣ ਨਹੀਂ ਦਿੰਦੇ। ਪਾਣੀ ਨੂੰ ਫੜਨਾ ਹੈ। ਔਰ ਜਿਸ ਪ੍ਰਕਾਰ ਦੀ ਜੋ ਭਾਸ਼ਾ, ਜੋ ਸਭ ਕੁਝ ਚੱਲਿਆ ਉੱਥੇ, ਉਹ ਕਹਿੰਦੇ ਸੀ ਹੁਣ ਅਸੀਂ ਪਾਣੀ ਨਹੀਂ ਜਾਣ ਦਿਆਂਗੇ। ਫਿਰ ਹੁਣ ਧਰਨੇ ਤੇ ਕਿਉਂ ਬੈਠੇ ਹੋ ਤੁਸੀਂ? ਤੁਸੀਂ ਗਵਰਨਮੈਂਟ 'ਚ, ਤੁਸੀਂ ਕਹੋ ਪਾਣੀ ਨਹੀਂ ਜਾਣ ਦਿਆਂਗੇ, ਮਤਲਬ ਨਹੀਂ ਜਾਣ ਦਿਆਂਗੇ।
ਵੜਿੰਗ ਸਾਹਿਬ, ਜਿੰਨੀਆਂ ਸਲਾਹਾਂ ਦਿੱਤੀਆਂ ਗਈਆਂ ਉਹਨਾਂ 'ਚ ਕੋਈ ਮੰਗੀ ਗਈ ਮੰਨੀ ਗਈ ਹੈ ਸਲਾਹ, ਜਿੰਨੀਆਂ ਆਲ ਪਾਰਟੀ ਮੀਟਿੰਗ 'ਚ ਗੱਲਬਾਤ ਹੋਈ ਸੀ?
ਯਾਰ, ਉੱਥੇ ਤਾਂ ਹਾਂ ਹਾਂ ਹੀ ਹੋਈ ਨਾ ਸਾਰੀ। ਹੁਣ ਜਿਹੜੀ ਸਲਾਹ ਅੰਦਰ ਹੋਈ, ਉਸ ਤੋਂ ਬਾਅਦ ਉੱਥੇ ਉਹਦੇ ਤੇ ਕੰਮ ਕੀ ਹੋਇਆ? ਠੀਕ ਹੈ, ਤੁਸੀਂ ਵਿਧਾਨ ਸਭਾ ਚ ਲਿਆ ਕੇ ਜੋ ਕਰਨਾ ਸੀ ਉਹ ਕਰਤਾ, ਇੱਕ ਫਾਰਮੈਲਿਟੀ ਹੋ ਗਈ ਉਹ। ਅਗਲਾ ਕੰਮ ਕੀ ਕਰਨਾ, ਉਹਦੇ ਤੇ ਵੀ ਤਾਂ ਗੌਰ ਫਰਮਾਓ ਨਾ।
ਏਜੀ ਨੂੰ ਵੀ ਨਾਲ ਲੈ ਕੇ ਗਏ ਸੀ, ਲੱਗਦਾ ਨਹੀਂ ਸੀ ਏਜੀ ਨੂੰ ਉੱਥੇ ਲਿਜਾਣ ਦੀ ਬਜਾਏ ਸੁਪਰੀਮ ਕੋਰਟ ਦੀ ਡਰਾਫਟਿੰਗ ਦੀ ਤਿਆਰੀ ਕਰਦੇ?
ਕਿੱਥੇ ਏਜੀ ਨੂੰ ਨਾਲ ਲੈ ਗਏ?
ਉੱਥੇ ਨੰਗਲ ਲੈ ਕੇ
ਨੰਗਲ ਚ ਪਾਣੀ ਵਿਖਾਉਣ ਗਏ ਹੋਣੇ ਵੀ ਕਿੰਨਾ ਡਿੱਗਦਾ, ਕਿੰਨਾ ਘੱਟ ਹੈ। ਏਜੀ ਦਾ ਉੱਥੇ ਕੰਮ ਹੀ ਕੋਈ ਨਹੀਂ। ਮੈਂ ਤਾਂ ਖੁਦ ਕਹਿ ਰਿਹਾ, ਮੈਂ ਤਾਂ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਵੀ ਉੱਥੇ ਕੰਮ ਨਹੀਂ ਹੈ। ਚੀਫ ਮਿਨਿਸਟਰ ਸਾਹਿਬ ਇੱਥੇ ਬੈਠਣ, ਗੱਲ ਕਰਨ ਏਜੀ ਦੇ ਨਾਲ, ਹੋਰ ਸਾਰੀਆਂ ਲੀਗਲ ਟੀਮਸ ਨੂੰ ਬੁਲਾਉਣ, ਆਪਦੇ ਚੀਫ ਸੈਕਟਰੀ ਨੂੰ ਬੁਲਾਉਣ ਤੇ ਉਸ ਤੋਂ ਬਾਅਦ ਉਹਦੇ ਤੇ ਕਰਕੇ ਕੰਮਕਾਰ ਸੁਪਰੀਮ ਕੋਰਟ ਦਾ ਰੁਖ ਕਰਨਾ ਚਾਹੀਦਾ। ਸੋ ਸਾਨੂੰ ਸਾਰੀ ਜੇ ਸਰਕਾਰ ਜਾ ਕੇ ਨੰਗਲ ਤੇ ਬਹਿ ਜਾਏਗੀ, ਤੁਹਾਡੀ ਸਰਕਾਰ ਹੈ, ਤੁਹਾਡੀ ਗੱਲਬਾਤ ਹੈ, ਤੁਹਾਡੇ ਅਫਸਰ ਨੇ, ਤੁਹਾਡੇ ਐਸਐਸਪੀ ਨੇ, ਤੁਹਾਡੇ ਡੀਸੀਜ਼ ਨੇ, ਤੇ ਫਿਰ ਵੀ ਜੇ ਉਹ ਪਾਣੀ ਉੱਥੇ ਜਾ ਕੇ ਤੁਹਾਨੂੰ ਰੋਕਣ ਦੀ ਲੋੜ ਪੈ ਰਹੀ ਹੈ ਤਾਂ ਫਿਰ ਯਾਰ ਕੀ ਕਹਿ ਸਕਦੇ?
ਇਹ।
ਵੜਿੰਗ ਜੀ, ਹਰਿਆਣਾ ਸਰਕਾਰ ਨੇ ਕੋਰਟ ਦੇ ਵਿੱਚ ਇਹ ਕਿਹਾ ਹੈ ਕਿ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਨਹੀਂ ਲੈ ਰਹੇ, ਅਸੀਂ ਬੀਬੀਐਮਬੀ ਤੋਂ ਮੰਗ ਰਹੇ ਹਾਂ। ਪੰਜਾਬ ਨੂੰ ਜਦੋਂ ਚਾਹੀਦਾ ਹੋਏਗਾ। ਹਾਲਾਂਕਿ ਬੀਬੀਐਮਬੀ ਨੇ ਵੀ ਕਿਹਾ ਸੀਗਾ ਕਿ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੋਈ ਸੀਗੀ, ਜਿਹਦੇ ਵਿੱਚ ਸਾਰੇ ਸਟੇਕ ਹੋਲਡਰ ਸੀਗੇ, ਸਿਰਫ ਪੰਜਾਬ ਨਹੀਂ ਸੀਗਾ, ਤੇ ਜਿਹੜੀ ਕੇਂਦਰ ਦੇ ਵਿੱਚ ਹੋਈ ਸੀਗੀ, ਉਹਦੇ ਵਿੱਚ ਇਹ ਹੋਇਆ ਸੀਗਾ ਕਿ ਪੰਜਾਬ ਨੂੰ ਜਦੋਂ ਲੋੜ ਹੋਏਗੀ ਤੇ ਪਾਣੀ ਮਿਲੇਗਾ।
ਨਹੀਂ, ਦੇਖੋ ਜੀ, ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਪੰਜਾਬ ਨੂੰ ਜਦੋਂ ਲੋੜ ਹੋਗੀ ਉਹ ਫਿਰ ਅਸੀਂ ਹਰਿਆਣਾ ਤੋਂ ਪਾਣੀ ਲਵਾਂਗੇ। ਸਾਨੂੰ ਆਪਣੀ ਲੋੜ ਹੈ, ਸਾਡੇ ਕੋਈ ਸਾਡੀ ਤੇ ਹੁਣ ਫਸਲ ਦੀ ਬਿਜਾਈ ਹੈ, ਅਸੀਂ ਪਹਿਲਾਂ ਉਹਨਾਂ ਨੂੰ ਪਾਣੀ ਦਿਆਂਗੇ, ਫਿਰ ਉਹਨਾਂ ਨੂੰ ਪਾਣੀ ਲਵਾਂਗੇ। ਅਸੀਂ ਕੋਈ ਉਹਨਾਂ ਦੇ ਰਹਿਮੋ ਕਰਮ ਤੇ ਥੋੜ੍ਹੀ ਹੈ ਹਰਿਆਣਾ ਦੇ, ਅਸੀਂ ਉਹਨਾਂ ਦੇ ਰਹਿਮੋ ਕਰਮ ਤੇ ਨਹੀਂ ਹੈ। ਪੰਜਾਬ ਦਾ ਪਾਣੀ ਸਾਡਾ ਹੈ, ਹੱਕ ਸਾਡਾ ਹੈ। ਆਲਰੇਡੀ ਸਾਡੇ ਹੱਕਾਂ ਤੇ ਡਾਕਾ ਵੱਜਿਆ ਪਿਆ ਹੈ, ਪਾਣੀ ਬਿਲਕੁਲ ਨਹੀਂ ਜਾਏਗਾ ਔਰ ਕਿਸੇ ਪ੍ਰਕਾਰ ਦੀ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ, ਨਾ ਕੋਰਟ ਵੱਲੋਂ ਨਾ ਸਰਕਾਰ ਬੀਜੇਪੀ ਵੱਲੋਂ।
ਤੁਸੀਂ ਮੰਨਦੇ?
ਔਰ ਬੀਜੇਪੀ ਦੀ ਤਾਂ ਅਸੀਂ ਦਖਲਅੰਦਾਜ਼ੀ ਬਿਲਕੁਲ ਨਹੀਂ ਮੰਨਾਂਗੇ। ਐਦਾਂ ਕਿੱਦਾਂ ਪਾਣੀ ਲੈ ਜਾਣਗੇ ਸਾਡਾ? ਮੈਂ ਉਹ ਇਸੇ ਕਰਕੇ ਕਹਿ ਰਿਹਾ, ਧਰਨਾ ਲਾਉਣ ਦੀ ਬਜਾਏ ਜੇ ਕੋਈ ਪ੍ਰੈਸ਼ਰ ਹੁੰਦਾ ਤਾਂ ਉੱਥੇ ਬੰਦਿਆਂ ਨੂੰ ਕਾਲ ਇਨ ਕਰੋ, ਸਾਰੀ ਦੁਨੀਆ ਕਾਲ ਇਨ ਕਰੋ, ਸਾਰਾ ਪੰਜਾਬ ਇਕੱਠਾ ਹੈ ਇਸ ਗੱਲ ਤੇ।
ਅੱਛਾ ਵੜਿੰਗ
ਤੁਸੀਂ ਮਤਲਬ ਕਿ ਆਪਣੀ ਵਾਹ ਵਾਹ ਨਾ ਕਰੋ, ਤੁਸੀਂ ਇਹ ਕਹੋ ਵੀ ਪੰਜਾਬ ਦਾ ਪਾਣੀ ਨਹੀਂ ਜਾਵਾਂਗੇ। ਜਦੋਂ ਅਸੀਂ ਸਾਰੇ ਇਕੱਠੇ ਸੀਗੇ, ਪੰਜਾਬ ਦਾ ਪਾਣੀ ਨਹੀਂ ਜਾਣ ਦਿਆ ਕਰਾਂ ਜਾਣ ਦਿਆਂਗੇ, ਬੇਸ਼ੱਕ ਕੋਈ ਫੈਸਲਾ ਆ ਜਾਏ।
ਅੱਛਾ ਵੜਿੰਗ ਸਾਹਿਬ, ਤੁਹਾਨੂੰ ਆਪੋਜੀਸ਼ਨ ਦੇ ਤੌਰ ਦੇ ਉੱਤੇ ਲੱਗਦਾ ਨਹੀਂ ਕਿ ਪ੍ਰੋਟੈਸਟ ਕਰਨਾ ਚਾਹੀਦਾ? ਸਰਕਾਰ ਤਾਂ ਚਲੋ ਤੁਹਾਨੂੰ ਤੁਹਾਨੂੰ ਪ੍ਰੋਟੈਸਟ ਕਰਨਾ, ਉੱਥੇ ਪ੍ਰੋਟੈਸਟ ਅਗਰ ਸਰਕਾਰ ਕਰ ਰਹੀ ਹੈ, ਸਰਕਾਰ ਦੀ ਬਜਾਏ ਆਪੋਜੀਸ਼ਨ,
ਕਿਹਨੂੰ ਪ੍ਰੋਟੈਸਟ ਕਰਨਾ ਹੈ? ਮੇਰਾ ਕੋਈ ਨਾ ਮੇਰਾ ਕੋਈ ਫਰਜ਼ ਨਹੀਂ ਬਣਦਾ ਕਿ ਉੱਥੇ ਜਾ ਕੇ ਨੰਗਲ ਮੈਂ ਪ੍ਰੋਟੈਸਟ ਕਰਾਂ। ਕਾਹਦਾ ਪ੍ਰੋਟੈਸਟ ਕਰਾਂ?
ਕਿਉਂਕਿ
ਪ੍ਰੋਟੈਸਟ ਕਰਨਾ ਚਾਹੀਦਾ ਪ੍ਰਾਈਮ ਮਿਨਿਸਟਰ ਦੇ ਬਾਹਰ ਕਰਦੇ ਜਾਣ, ਉੱਥੇ ਤਾਂ ਕੋਈ ਜਾਣ ਦੀ ਗੱਲ ਨਹੀਂ ਕਰ ਰਿਹਾ। ਪ੍ਰਾਈਮ ਮਿਨਿਸਟਰ ਦੇ ਨੰਗਲ ਜਾ ਕੇ ਮੈਂ ਪ੍ਰੋਟੈਸਟ ਕਰ ਕੀ ਕਰਨਾ? ਬੈਠਣ ਪੰਜਾਬ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ, ਮੈਂ ਵੀ ਬੈਠਾਂਗਾ। ਬੈਠਣ ਗ੍ਰਹਿ ਮੰਤਰੀ ਦੇ ਘਰ ਦੇ ਬਾਹਰ, ਮੈਂ ਵੀ ਬੈਠਾਂਗਾ। ਬਿਲਕੁਲ ਅਸੀਂ ਲੜਾਈ ਲੜਾਂਗੇ, ਪਰ ਜਿੱਥੇ ਲੜਨੀ ਹੈ ਉੱਥੇ ਲੜਾਂਗੇ। ਐ ਨੂੰ ਜਾਣ ਦੀ ਬਜਾਏ ਐ ਨੂੰ ਨਹੀਂ ਜਾਂਦੇ।
ਰਾਜਾ ਜੀ, ਇੱਕ ਸੀਐਮ ਵੱਲੋਂ ਇੱਕ ਗੱਲ ਕੀਤੀ ਗਈ ਹੈ ਕਿ ਬੀਬੀਐਮਬੀ ਵੱਲੋਂ ਕੀ ਕੋਸ਼ਿਸ਼ ਹੋਈ ਹੈ, ਜਿਹੜੀ ਬੀਬੀਐਮਬੀ ਨੇ ਕੇਸ ਦਾਇਰ ਕੀਤਾ ਹੈ, ਹਰਿਆਣਾ ਪਾ- ਪਾਂਦੀ ਪਾਰਟੀ ਬਣਾ, ਫਿਰ ਗੱਲ ਵੱਖਰੀ ਸੀ, ਬੀਬੀਐਮਬੀ ਕੌਣ
ਉਹਨੂੰ ਜਾਓਗੇ ਜੀ, ਦਿੱਲੀ ਵੱਲ ਨੂੰ ਜਾਓਗੇ ਤੁਸੀਂ?
ਉਹ ਜੀ, ਭਾਖੜਾ ਬਿਆਸ ਮੈਨੇਜਮੈਂਟ ਕਿਹਨੇ ਬਣਾਤਾ?
ਹੁੰਦਾ ਹੈ?
ਹੁਣ ਸਾਰੀ ਮੈਨੇਜਮੈਂਟ ਕਿਹੜੀ ਹੈ? ਦਿੱਲੀ ਦੀ। ਇਸ਼ਾਰੇ ਕਿਹਦੇ ਤੇ ਚੱਲਦਾ ਹੈ? ਦਿੱਲੀ ਵਾਲਿਆਂ ਦੇ। ਜੋ ਦਿੱਲੀ ਵਾਲਿਆਂ ਨੇ ਕਹਿਤਾ, ਉਹਨਾਂ ਨੂੰ ਉਹਨਾਂ ਨੇ ਦਾਇਰ ਕਰਤਾ। ਅਲਟੀਮੇਟਲੀ ਪਹਿਲੀ ਗੱਲ ਤਾਂ ਸਾਨੂੰ ਉਦੋਂ ਹੀ ਜਾਣਾ ਚਾਹੀਦਾ ਸੀ ਜਦੋਂ ਸਾਡਾ ਅਧਿਕਾਰੀ ਉਹਨਾਂ ਨੇ ਉੱਥੋਂ ਹਟਾਤਾ ਸੀਗਾ। ਸਾਨੂੰ ਉਦੋਂ ਹੀ ਕੋਰਟ ਦਾ ਰੁਖ ਅਖਤਿਆਰ ਕਰਨਾ ਚਾਹੀਦਾ ਸੀ ਵੀ ਸਾਡਾ ਜਿਹੜਾ ਬੰਦਾ, ਤੁਸੀਂ ਸਾਡੇ ਬੰਦੇ ਹਟਾਤੇ, ਸਾਡਾ ਸੱਠ ਪਰਸੈਂਟ ਹਿੱਸਾ ਹੈ ਬੋਰਡ ਦੇ ਚੇਅਰਮੈਨ, ਤੁਸੀਂ ਸਾਡੇ ਹਟਾ ਕੇ ਤੁਸੀਂ ਰਾਜਸਥਾਨ ਦੇ ਲਾਈ ਜਾਂਦੇ ਹੋ, ਹਰਿਆਣੇ ਦੇ ਲਾਈ ਜਾਂਦੇ ਹੋ। ਬਿਲਕੁਲ ਅਸੀਂ ਲੱਗਣ ਨਹੀਂ ਦਿਆਂਗੇ, ਸਾਡਾ ਹੱਕ ਹੈ, ਚੇਅਰਮੈਨ ਸਾਡਾ ਹੋਏਗਾ। ਜੇ ਉਹ ਲੜਾਈ ਲੜੀ ਹੁੰਦੀ ਤਾਂ ਫਿਰ ਅੱਜ ਇਹ ਨੌਬਤ ਨਹੀਂ ਆਉਣੀ ਸੀ, ਕਿਉਂਕਿ ਸਾਡਾ ਹੱਕ ਸੀਗਾ, ਚੇਅਰਮੈਨ ਸਾਡਾ ਹੁੰਦਾ, ਚੇਅਰਮੈਨ ਸਾਡੀ ਗੱਲ ਕਰਦਾ। ਹੁਣ ਸਾਰੇ ਹੱਥ ਤਾਂ ਤੁਸੀਂ ਵਢਾਤੇ ਉਹਨਾਂ ਨੂੰ, ਹੁਣ ਤਾਂ ਆਹੀ ਕੰਮ ਹੈ ਜਿਹੜਾ ਡਾਂਗ ਸੋਟਾ ਹੀ ਹੈ।
ਤੁਹਾਨੂੰ ਲੱਗਦਾ ਰਾਜਾ ਜੀ, ਜਿਹੜਾ ਹੁਣ ਚਾਰ ਹਜ਼ਾਰ ਕਿਊਸਿਕ ਜਾ ਰਿਹਾ ਸੀ, ਉਹ ਵੀ ਬੰਦ ਕਰ ਦੇਣਾ ਚਾਹੀਦਾ?
ਦੇਖੋ, ਮੈਂ ਕਿ ਇਸ ਗੱਲ ਦੇ ਕਿਸੇ ਗੱਲ ਦੇ ਹੱਕ 'ਚ ਨਹੀਂ ਹੈ। ਜੋ ਪ੍ਰੀਵੀਅਸ ਉਹਨਾਂ ਨਾਲ ਸਾਡਾ ਸਮਝੌਤਾ ਹੈਗਾ, ਉਹਦੇ ਥਰੂ ਪਾਣੀ ਜਾਂਦਾ ਹੈ ਸਟੇਟਸ ਨੂੰ। ਸਾਡਾ ਕੋਈ ਹਰਿਆਣਾ ਦੁਸ਼ਮਣ ਨਹੀਂ ਹੈ। ਜੇ ਸਾਡੇ ਕੋਈ ਪਾਣੀ।